ਕਿ ਅਸੀਂ ਨੌਜਵਾਨ ਬੱਚਾ ਪੜ੍ਹਨ ਵਾਸਤੇ ਭੇਜਿਆ, ਉੱਤੇ ਆਊਟਸਾਈਡਰਸ ਨੇ ਆ ਕੇ ਇੰਨਾ ਡਿਸਪਲਿਨ, ਉੱਤੇ ਆਊਟਸਾਈਡਰ ਆ ਕੇ ਇੱਕ ਬੱਚੇ ਨੂੰ ਐਸੇ ਨੂੰ ਜਿਹੜਾ ਕਿ ਕਿਸੇ ਵੀ ਪਾਰਟੀ ਬਾਜੀ 'ਚ ਨਹੀਂ ਸੀਗਾ, ਕੋਈ ਲੜਾਈ 'ਚ ਨਹੀਂ ਸੀਗਾ, ਖੜ੍ਹੇ ਨੂੰ ਉਹ ਬੱਚੇ ਨੂੰ ਮਾਰ ਗਏ ਹੈ। ਬੜੀ ਦੁੱਖ ਦੀ ਘੜੀ ਹੈ ਇਹ ਸਾਡੇ ਇਸ ਪਰਿਵਾਰ ਲਈ ਕਿ ਇੱਕ ਬੱਚੇ ਨੂੰ, ਇੱਕ ਸਟੂਡੈਂਟ ਨੂੰ ਯੂਨੀਵਰਸਿਟੀ ਜਾ ਕੇ ਮਾਰ ਗਏ ਹੈ। ਅਸੀਂ ਵੀ ਕੱਲ੍ਹ ਸਟੂਡੈਂਟ ਯੂਨੀਅਨ ਵੀ ਕਹਿ ਰਹੀ ਸੀਗੀ ਕਿ ਕੱਲ੍ਹ ਉਹ ਕੁਝ ਹੜਤਾਲ ਕਰਨਗੇ ਜਾਂ ਐਸਐਸਪੀ ਸਾਹਿਬ, ਐਸਐਸਪੀ ਦੇ ਆਫਿਸ ਦੇ ਸਾਹਮਣੇ ਉਹ ਪ੍ਰਦਰਸ਼ਨ ਕਰਨਗੇ।
ਘੰਟੇ ਦਾ ਸਮਾਂ ਹੋ ਗਿਆ, ਲੇਕਿਨ ਅੱਜ ਤੱਕ ਜਿਹੜਾ ਕੋਈ ਅਰੈਸਟ ਨਹੀਂ ਹੋਇਆ। ਪਰਿਵਾਰ ਦੇ ਨਾਲ ਦੁੱਖ ਵਿਅਕਤ ਕੀਤਾ, ਕੀ ਕਹਿਣਾ ਚਾਹੁੰਦੇ?
ਪਹਿਲੇ ਤਾਂ ਬੜੀ ਦੁੱਖ ਦੀ ਗੱਲ ਹੈ ਇਹ ਕਿ ਅਸੀਂ ਨੌਜਵਾਨ ਬੱਚਾ ਪੜ੍ਹਨ ਵਾਸਤੇ ਭੇਜਿਆ, ਉੱਤੇ ਆਊਟਸਾਈਡਰਸ ਨੇ ਆ ਕੇ ਇੰਨਾ ਡਿਸਪਲਿਨ, ਉੱਤੇ ਆਊਟਸਾਈਡਰ ਆ ਕੇ ਇੱਕ ਬੱਚੇ ਨੂੰ ਐਸੇ ਨੂੰ ਜਿਹੜਾ ਕਿ ਕਿਸੇ ਵੀ ਪਾਰਟੀ ਬਾਜੀ 'ਚ ਨਹੀਂ ਸੀਗਾ, ਕੋਈ ਲੜਾਈ 'ਚ ਨਹੀਂ ਸੀਗਾ, ਖੜ੍ਹੇ ਨੂੰ ਉਹ ਬੱਚੇ ਨੂੰ ਮਾਰ ਗਏ ਹੈ। ਬੜੀ ਦੁੱਖ ਦੀ ਘੜੀ ਹੈ ਇਹ ਸਾਡੇ ਇਸ ਪਰਿਵਾਰ ਲਈ। ਅਸੀਂ ਸਾਰੇ ਇਸ ਦੁੱਖ 'ਚ ਇਸ ਪਰਿਵਾਰ ਨਾਲ ਖੜ੍ਹੇ ਹਾਂ ਔਰ ਜਿਹੜੀ ਅਰੈਸਟ ਨਹੀਂ ਹੋਈ, ਮੈਂ ਸਮਝਦਾ ਪੁਲਿਸ ਦੀ ਨਲਾਇਕੀ ਹੈ ਇਹ ਕਿ ਇੱਕ ਬੱਚੇ ਨੂੰ, ਇੱਕ ਸਟੂਡੈਂਟ ਨੂੰ ਯੂਨੀਵਰਸਿਟੀ ਜਾ ਕੇ ਮਾਰ ਗਏ ਹੈ ਔਰ ਹਜੇ ਤੱਕ ਅਰੈਸਟ ਨਹੀਂ ਪਈ। ਅਸੀਂ ਵੀ ਕੱਲ੍ਹ ਸਟੂਡੈਂਟ ਯੂਨੀਅਨ ਵੀ ਕਹਿ ਰਹੀ ਸੀਗੀ ਕਿ ਕੱਲ੍ਹ ਉਹ ਕੁਝ ਹੜਤਾਲ ਕਰਨਗੇ ਜਾਂ ਐਸਐਸਪੀ ਸਾਹਿਬ, ਐਸਐਸਪੀ ਦੇ ਆਫਿਸ ਦੇ ਸਾਹਮਣੇ ਉਹ ਪ੍ਰਦਰਸ਼ਨ ਕਰਨਗੇ। ਸੋ ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜਾ ਹੈ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ।
ਖਾਸ ਭਰਾ ਸੀ, ਮੇਰੇ ਭਰਾ ਦਾ ਅੱਗੋਂ ਭਾਂਜਾ ਸੀ ਇਹ। ਸਾਡਾ ਬੜਾ ਜਿਵੇਂ ਕਹਿ ਦਿੰਦੇ ਸਾਡਾ ਤਾਂ ਦਿਲ ਦਾ ਟੁਕੜਾ ਸੀ ਇਹ, ਤੇ ਮੈਨੂੰ ਵੀ ਮਾਮਾ ਜੀ ਕਹਿ ਕੇ ਬੁਲਾਉਂਦਾ ਸੀ। ਸਭ ਤੋਂ ਵੱਡੀ ਗੱਲ, ਇੱਥੇ ਦੇਖੋ ਯੂਨੀਵਰਸਿਟੀ 'ਚ ਸਾਰਾ ਕੁਛ ਹੈ, ਠੀਕ ਹੈ, ਫੰਕਸ਼ਨ ਹੁੰਦੇ ਨੇ, ਸਾਰਾ ਕੁਛ ਹੈ। ਉੱਥੇ ਪੁਲਿਸ ਦਾ ਸਭ ਤੋਂ ਵੱਡੀ ਘਾਟ ਮੰਨੀ ਗਈ ਹੈ, ਕਿਉਂਕਿ ਅੱਜ ਅਠਤਾਲੀ ਘੰਟੇ ਹੋ ਗਏ, ਬੋਡੀ ਘਰੇ ਪਈ ਹੈ, ਮਾਂ ਰੋ ਰਹੀ ਹੈ, ਉਹਨੂੰ ਇੱਕ ਵੀ ਹਾਲੇ ਤੱਕ ਇਹ ਫੋਨ ਨਹੀਂ ਆਇਆ ਵੀ ਹਾਂ ਸਾਡਾ ਅਸੀਂ ਬੰਦਾ ਆਇਡੈਂਟੀਫਾਈ। ਸਭ ਤੋਂ ਵੱਡੀ ਗੱਲ, ਉਹਦੀ ਵੀਡੀਓ ਆ ਗਈਆਂ, ਉਹਦਾ ਸਾਰਾ ਕੁਛ ਆ ਗਿਆ ਉਹਨਾਂ ਦਾ, ਜੋ ਵੀ ਮੁੰਡੇ ਸੀ। ਪੁਲਿਸ ਨੇ ਹਾਲੇ ਤੱਕ ਇੱਕ ਵੀ ਮੁੰਡਾ ਨਹੀਂ ਚੱਕਿਆ ਹੈਗਾ। ਫਿਰ ਇਹਦਾ ਮਤਲਬ ਸਾਡੇ ਕੋਲ ਕੋਈ ਉਹ ਨਹੀਂ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਜਾਣੇ ਰਾਜਨੀਤੀ, ਯੂਨੀਵਰਸਿਟੀ 'ਚ ਵੀ ਮੈਂ ਕਹਿੰਦਾ ਸਾਰੇ ਰਾਜਨੀਤੀ ਸਟੂਡੈਂਟ, ਜੋ ਪ੍ਰੋਫੈਸਰ, ਟੀਚਰ, ਉਹਦੇ ਡਿਪਾਰਟਮੈਂਟ ਦੇ ਟੀਚਰ ਸਾਰੇ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਕੱਲ੍ਹ ਨੂੰ ਐਸ ਐਸ ਪੀ ਆਪਦਾ ਆਪ ਜ਼ਿੰਮੇਵਾਰ ਹੋਊਗਾ। ਅਸੀਂ ਕੱਲ੍ਹ ਨੂੰ ਐਸ ਐਸ ਪੀ ਦਫ਼ਤਰ ਘੇਰਾਂਗੇ, ਕਿਉਂਕਿ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ। ਸਾਡਾ ਭਰਾ ਗਿਆ, ਇੱਕ ਘਰ ਦਾ ਜਿਗਰ ਦਾ ਟੁਕੜਾ ਗਿਆ, ਇਕੱਲਾ ਇਕੱਲਾ ਮੁੰਡਾ ਗਿਆ। ਪਲੀਜ਼ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਵੀ ਰਾਜਨੀਤੀ ਛੱਡ ਕੇ ਆਪਾਂ ਭਰਾ ਦੇ ਇਨਸਾਫ ਤੇ ਲੱਗੀਏ, ਉਹ ਲੜਾਈ ਲੜੀਏ। ਧੰਨਵਾਦ।